ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ ਛੇਵਾਂ ਭਾਗ, ਅੰਮ੍ਰਿਤਸਰ ਜੇਲ੍ਹ ਯਾਤਰਾ। ਸਾਨੂੰ ਕੁਝ ਦਿਨ ਪਹਿਲਾਂ ਪਤਾ ਲੱਗ ਗਿਆ ਸੀ ਸਾਡੇ ਵਾਰੰਟ ਨਿਕਲਣ ਵਾਲੇ ਹਨ ਅਤੇ ਕਈਆਂ ਪਾਸਿਆਂ ਤੋਂ ਯਤਨ ਵੀ ਹੋਏ ਕਿ ਸਾਨੂੰ ਬਚਾ ਲਿਆ ਜਾਵੇ, ਪਰ ਅਸੀਂ ਉਸ ਲਹਿਰ ਵਿੱਚ ਇੰਨੇ ਅਗਾਂਹ ਲੰਘ ਚੁੱਕੇ ਸਾਂ ਕਿ ਸਾਡੀ ਕਿਸੇ ਚਲਾਕੀ ਨਾਲ ਬਚਣ ਦੀ ਕੋਸ਼ਿਸ਼ ਕਰਨੀ ਅਯੋਗ ਸੀ। 23 ਅਕਤੂਬਰ ਦੀ ਰਾਤ ਫੜਾ-ਫੜੀ ਹੋਣੀ ਸੀ, ਇਸ ਲਈ ਮੈਂ ਆਪਣੇ ਦੋਸਤ ਸਰਦਾਰ ਚਰਨਜੀਤ ਸਿੰਘ ਨੂੰ ਆਪਣੇ ਘਰ ਸਵਾ ਲਿਆ ਸੀ, ਪਰ ਘਰਦਿਆਂ ਨੂੰ ਨਹੀਂ ਸੀ ਦੱਸਿਆ। ਅੱਧੀ ਰਾਤ ਵੇਲੇ ਸੁਪਰੀਡੈਂਟ ਮਿਸਟਰ ਸਮਿਥ ਸਾਡੇ ਪ੍ਰਿੰਸੀਪਲ ਮਿਸਟਰ ਵਾਦਨ ਨੂੰ ਨਾਲ ਲੈ ਕੇ ਮੇਰੇ ਘਰ ਆਇਆ। ਮੈਂ ਜਦ ਬਾਹਰ ਨਿਕਲਿਆ ਤਾਂ ਮਿਸਟਰ ਸਮਿਥ ਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਕਿਹਾ, ਮਿਸਟਰ ਤੇਜਾ ਸਿੰਘ, ਮੈਨੂੰ ਅਫਸੋਸ ਹੈ, ਮੈਂ ਤੁਹਾਨੂੰ ਗ੍ਰਿਫਤਾਰ ਕਰਨ ਆਇਆ ਹਾਂ। ਕਿਤਨੇ ਮਿੰਟਾਂ ਵਿੱਚ ਤਿਆਰ ਹੋ ਜਾਓਗੇ? ਮੈਂ ਕਿਹਾ, ਬਸ ਹੁਣੇ ਆਉਂਦਾ ਹਾਂ। ਮਿਸਟਰ ਵਾਦਨ ਨੇ ਕਿਹਾ, ਆਪਣਾ ਵਾਰੰਟ ਤਾਂ ਵੇਖ ਲਓ। ਮੈਂ ਵਾਰੰਟ ਪੜ੍ਹਿਆ, ਉਸ ਵਿੱਚ ਗ੍ਰਿਫਤਾਰੀ 121 ਏ, 124, 107 ਆਦਿ ਕਈ ਦਫਿਆਂ ਹੇਠ ਲਿਖੀ ਸੀ, ਜਿਸ ਵਿੱਚ ਹੋਰਨਾਂ ਦੂਸ਼ਣਾਂ ਦੇ ਨਾਲ-ਨਾਲ ਬਾਦਸ਼ਾਹ ਦੇ ਵਿਰੁੱਧ ਜੰਗ ਕਰਨ ਦਾ ਦੂਸ਼ਣ ਵੀ ਲੱਗਾ ਹੋਇਆ ਸੀ। ਇਹ ਕੁਝ ਪੜ੍ਹ ਕੇ ਮੈਂ ਕਾਗਤੀ ਘੋੜੇ ਦੌੜਾਉਣ ਵਾਲਾ ਕਲਮੀ ਸਵਾਰ ਠਠੰਬਰ ਗਿਆ। ਮਿਸਟਰ ਵਾਦਨ ਨੇ ਕਿਹਾ, ਤੁਹਾਡੇ ਪਿਤਾ ਦਾ ਨਾਂ ਇਸ ਵਿੱਚ ਠੀਕ ਲਿਖਿਆ ਹੈ? ਮੈਂ ਵੇਖਿਆ ਮੇਰੇ ਪਿਤਾ ਦਾ ਨਾਂ ਨਰਾਇਣ ਸਿੰਘ ਲਿਖਿਆ ਹੋਇਆ ਸੀ। ਮੈਂ ਜਾਣ ਗਿਆ ਕਿ ਇਹ ਸਾਡੇ ਮਿਹਰਬਾਨ ਪ੍ਰਿੰਸੀਪਲ ਦਾ ਬਚਾਓ ਯਤਨ ਹੈ। ਮੈਂ ਕਿਹਾ, ਕੋਈ ਗੱਲ ਨਹੀਂ, ਜੇ ਨਾਂ ਗਲਤ ਵੀ ਦਿੱਤਾ ਹੈ ਤਾਂ ਕੱਲ੍ਹ ਠੀਕ ਕਰ ਲਿਆਉਣਗੇ। ਮੈਂ ਆਰਜੀ ਫਾਇਦਾ ਨਹੀਂ ਉਠਾਉਣਾ ਚਾਹੁੰਦਾ। ਪ੍ਰੋਫੈਸਰ ਨਿਰੰਜਨ ਹੋਰਾਂ ਦੇ ਵਾਰੰਟ ਵਿੱਚ ਵੀ ਪਿਤਾ ਦਾ ਨਾਂ ਉਸੇ ਮਿਹਰਬਾਨੀ ਦੇ ਸਦਕੇ ਗਲਤ ਲਿਖਿਆ ਹੋਇਆ ਸੀ। ਉਸ ਨੂੰ ਉਹਨਾਂ ਉਸ ਰਾਤ ਤਾਂ ਨਾ ਫੜਿਆ, ਪਰ ਦੂਜੇ ਦਿਨ ਗਲਤੀ ਠੀਕ ਕਰ ਲਿਆਏ ਤੇ ਗ੍ਰਿਫਤਾਰੀ ਕਰ ਲਈ। ਮੈਂ ਅੰਦਰ ਜਾ ਕੇ ਆਪਣੀ ਘਰਵਾਲੀ ਨੂੰ ਕਿਹਾ ਕਿ ਮੈਨੂੰ ਫੜਨ ਆਏ ਹਨ। ਉਹ ਇਸ ਗੱਲ ਲਈ ਤਿਆਰ ਨਾ ਹੋਣ ਕਰਕੇ ਹੈਰਾਨੀ ਨਾਲ ਵਾਹਿਗੁਰੂ ਵਾਹਿਗੁਰੂ ਕਰਨ ਲੱਗੀ। ਮੈਂ ਕਿਹਾ, ਮੈਨੂੰ ਇਹ ਸੂਰਤ ਤੰਗ ਕਰਦੀ ਰਹੇਗੀ, ਮੈਨੂੰ ਖਿੜੇ ਮੱਥੇ ਤੋਰੋ। ਬਸ ਉਹ ਪਲ ਦੇ ਪਲ ਵਿੱਚ ਠੀਕ ਹੋ ਗਈ ਅਤੇ ਆਪਣੇ ਹੱਥੀਂ ਮੈਨੂੰ ਕੋਟ ਪਵਾ ਕੇ ਕਿਰਪਾਨ ਸਜਾਈ ਤੇ ਥਾਪੜੀ ਦੇ ਕੇ ਵਿਦਾ ਕੀਤਾ। ਇਚਰ ਕੁ ਬਾਵਾ ਹਰਕ੍ਰਿਸ਼ਨ ਸਿੰਘ ਜੀ ਨੂੰ ਵੀ ਫੜ ਲਿਆਏ ਸਨ। ਅਸੀਂ ਦੋਵੇਂ ਗਲੇ ਲੱਗ ਕੇ ਮਿਲੇ। ਬਾਵਾ ਜੀ, ਜਿਨ੍ਹਾਂ ਨੂੰ ਮੌਕੇ ਤੇ ਪਹਿਲੀ ਗੱਲ ਆਖਣ ਦੀ ਜਾਚ ਸੀ, ਉਹ ਬੋਲੇ, "And in death they were not parted." 20-25 ਸਨਦ ਬੰਦ ਸਿਪਾਹੀਆਂ ਨੇ ਸਾਨੂੰ ਘੇਰੇ ਵਿੱਚ ਲੈ ਲਿਆ ਅਤੇ ਕਾਰ ਵਿੱਚ ਜਾ ਬਿਠਾਇਆ। ਮਿਸਟਰ ਵਾਦਨ ਸਾਡੇ ਕੋਲ ਆ ਕੇ ਕਹਿਣ ਲੱਗਾ, ਕੋਈ ਚੰਗਾ ਜਿਹਾ ਸੁਨੇਹਾ ਦੇ ਜਾਓ, ਨਹੀਂ ਤਾਂ ਕੱਲ੍ਹ ਕਾਲਜ ਵਿੱਚ ਹੜਤਾਲ ਹੋ ਜਾਏਗੀ। ਅਸੀਂ ਕਿਹਾ, ਸਾਡੇ ਵੱਲੋਂ ਇਹ ਸਲੋਗਨ ਦਿਓ, ਕੱਲ੍ਹ ਕਾਲਜ ਲੱਗੇਗਾ, ਕੱਲ੍ਹ ਕਾਲਜ ਲੱਗੇਗਾ। ਇਸੇ ਗੂੰਜ ਵਿੱਚ ਅਸੀਂ ਜੇਲ੍ਹ ਵੱਲ ਚਾਲੇ ਪਾ ਦਿੱਤੇ। ਜੇਲ੍ਹ ਦੇ ਬੂਹੇ ਕੋਲ ਜੇਲ੍ਹ ਦਾ ਦਰੋਗਾ ਮਿਲਿਆ, ਜੋ ਹਰ ਰੋਜ਼ ਪੁੱਛਿਆ ਕਰਦਾ ਸੀ, ਸਰਦਾਰ ਜੀ ਜੇਲ੍ਹ ਕਦੋਂ ਆਉਂਗੇ? ਅੱਜ ਸਾਨੂੰ ਸੱਚੀ ਮੁੱਚੀ ਆਉਂਦਾ ਵੇਖ ਕੇ ਉਦਾਸ ਹੋਇਆ ਤੇ ਕਹਿਣ ਲੱਗਾ, ਮੈਨੂੰ ਅਫਸੋਸ ਹੈ ਕਿ ਮੈਂ ਆਪ ਚੰਗੇ ਗੁਦਗੁਦੇ ਬਿਸਤਰੇ ਤੇ ਸਵਾਂਗਾ ਤੇ ਤੁਸੀਂ ਭੂਏ ਸੌਵੋਗੇ। ਫਿਰ ਵੀ ਜੋ ਕੁਝ ਹੋ ਸਕੇਗਾ ਕਰਾਂਗਾ। ਵੇਖੋ ਭਈ, ਇਹਨਾਂ ਨੂੰ ਨਵੇਂ ਨਕੋਰ ਕੰਬਲ ਦੇਣੇ। ਇਹ ਕਹਿ ਕੇ ਆਖਣ ਲੱਗਾ, ਕਿਰਪਾਨ ਲਾਹੁਣੀ ਪਏਗੀ, ਇਹ ਅੰਦਰ ਨਹੀਂ ਜਾ ਸਕਦੀ। ਅਸੀਂ ਕਿਹਾ, ਆਪ ਲਾਹ ਲਓ।
ਅਸੀਂ ਆਪਣੇ ਹੱਥੀਂ ਨਹੀਂ ਲਾਹ ਸਕਦੇ, ਉਹਨਾਂ ਲਾਹ ਕੇ ਜਮ੍ਹਾਂ ਕਰ ਲਈ। ਅੰਦਰ ਜਾ ਕੇ ਸਾਨੂੰ ਇੱਕ ਚੁਬਾਰੇ ਤੇ ਲੈ ਗਏ ਅਤੇ ਵੱਖ-ਵੱਖ ਕਮਰਿਆਂ ਵਿੱਚ ਬੰਦ ਕਰ ਦਿੱਤਾ। ਬੂਹੇ ਵਿੱਚ ਸੀਖਾਂ ਸਨ, ਸਾਰੇ ਬੂਹੇ ਇੱਕੋ ਲੱਠ ਨਾਲ ਬੰਦ ਹੁੰਦੇ ਸਨ। ਕਮਰੇ ਦੇ ਅੰਦਰ ਜੋ ਲੰਪ ਵਾਲਾ ਆਇਆ ਸੀ, ਮੈਨੂੰ ਇੱਕ ਗੁੱਠੇ ਪਿਆ ਇੱਕ ਟੱਟੀ ਪਿਸ਼ਾਬ ਦਾ ਡਾਂਡਾ ਅਤੇ ਇੱਕ ਰੋਟੀ ਪਾਣੀ ਲਈ ਲੋਹੇ ਦਾ ਤਸਲਾ ਦੱਸ ਗਿਆ। ਨਾਲ ਹੀ ਦੂਜੇ ਗੁੱਠੇ ਦੋ ਕਾਲੇ ਕੰਬਲ ਰੱਖ ਗਿਆ। ਮੈਂ ਕਿਹਾ, ਸੱਜਣਾ, ਕੋਈ ਲੰਪ ਜਾਂ ਬੱਤੀ ਵੀ ਦੇਈਂ ਜਿਸ ਦੀ ਸਹਾਇਤਾ ਨਾਲ ਕੱਪੜੇ ਉਤਾਰ ਕੇ ਸੌਂ ਜਾਵਾਂ। ਉਹ ਹੈਰਾਨ ਹੋ ਕੇ ਕਹਿਣ ਲੱਗਾ, ਜੇਲ੍ਹ ਵਿੱਚ ਲੰਪ ਕਿੱਥੋਂ? ਇੱਥੇ ਤਾਂ ਹਨੇਰਾ ਹੀ ਢੋਣਾ ਪੈਂਦਾ ਹੈ। ਮੈਂ ਹਨੇਰੇ ਵਿੱਚ ਹੀ ਕੰਬਲ ਵਿਛਾਇਆ ਤੇ ਹਨੇਰੇ ਵਿੱਚ ਹੀ ਕੱਪੜੇ ਲਾਹ ਕੇ ਲੰਮਾ ਪੈ ਗਿਆ। ਨੀਂਦ ਕਿੱਥੋਂ ਆਉਣੀ ਸੀ? ਮੈਂ ਸੋਚਾਂ ਸੋਚਣ ਲੱਗਾ, ਅੱਛਾ ਇਹ ਜੇਲ੍ਹ ਹੈ, ਲੋਕੀ ਤਾਂ ਕਹਿੰਦੇ ਹੋਣਗੇ ਕਿ ਪੰਥ ਲਈ ਜੇਲ੍ਹੀਂ ਗਿਆ, ਕੁਰਬਾਨੀ ਕੀਤੀ, ਪਰ ਅਸਲ ਵਿੱਚ ਕੁਰਬਾਨੀ ਕਿਹਦੀ ਹੈ? ਉਸ ਘਰਵਾਲੀ ਦੀ ਜਿਸ ਨੂੰ ਮਾਂ, ਪਿਓ, ਪੁੱਤਰ, ਧੀਆਂ ਦਾ ਖੰਦਾ ਸੰਭਾਲਣ ਲਈ ਦੇ ਆਇਆ ਹਾਂ ਅਤੇ ਰੋਜੀ ਵੱਲੋਂ 1 ਰੁਪਈਆ ਵੀ ਹੱਥ ਤੇ ਨਹੀਂ ਧਰ ਆਇਆ, ਉਹ ਕਿਸ ਦੇ ਆਸਰੇ ਛੱਡ ਆਇਆ ਹਾਂ? ਇਹ ਬਹਾਦਰੀ ਨਹੀਂ ਤਾਂ ਕਾਇਰਤਾ ਹੈ। ਫਿਰ ਉਹ ਪਿਤਾ ਕੀ ਕਹੇਗਾ ਜਿਸ ਦੇ ਕਰਜ਼ੇ ਦੀ ਅਖੀਰਲੀ ਕਿਸ਼ਤ ਇਸ ਮਹੀਨੇ ਤਾਰੀ ਸੀ? ਉਸ ਨੂੰ ਆਰਾਮ ਨਾਲ ਬਹਿ ਕੇ ਖਾਣ ਦਾ ਮੌਕਾ ਤਾਂ ਹੁਣੇ ਆਉਣਾ ਸੀ। ਉਹਨਾਂ ਦੀ ਸੇਵਾ ਤਾਂ ਹਜੇ ਕਰਨੀ ਸੀ, ਉਹਨਾਂ ਨੂੰ ਕਿਵੇਂ ਮੂੰਹ ਦੇ ਸਕਾਂਗਾ? ਮੈਂ ਪੰਥਕ ਸੇਵਾ ਕਰਦਿਆਂ ਭਾਵੇਂ ਅਸਮਾਨ ਤੇ ਵੀ ਚੜ੍ਹ ਜਾਵਾਂ, ਉੱਥੇ ਵੀ ਪਿਤਾ ਜੀ ਦੇ ਉਦਾਸ ਚਿਹਰੇ ਦਾ ਖਿਆਲ ਮੇਰੀ ਉੱਡਦੀ ਰੂਹ ਨੂੰ ਹੇਠਾਂ ਸੁੱਟ ਕੇ ਰਸਾਤਲ ਤੱਕ ਪਹੁੰਚਾ ਦੇਵੇਗਾ। ਇਹੋ ਜਿਹੀਆਂ ਢਹਿੰਦੀਆਂ ਕਲਾਂ ਵਾਲੇ ਖਿਆਲਾਂ 'ਚ ਗੜੁੰਦ ਹੋ ਕੇ ਰਾਤ ਦੇ ਬਾਕੀ ਘੰਟੇ ਕੱਟੇ। ਸਵੇਰ ਤੱਕ ਕਮੇਟੀ ਦੇ ਹੋਰ ਮੈਂਬਰ ਵੀ ਫੜੇ ਆਏ ਅਤੇ ਸਾਰਾ ਲਾਣਾ ਇਕੱਠਾ ਹੋ ਗਿਆ। ਨਹਾਉਣ ਵਾਸਤੇ ਸਾਰੇ ਕੈਦੀ ਠੰਡੇ ਨਲਕਿਆਂ ਤੇ ਗਏ। ਮੈਂ ਕਦੇ ਠੰਡੇ ਪਾਣੀ ਨਾਲ ਨਹਾਤਾ ਨਹੀਂ ਸਾਂ। ਦਰੋਗਾ ਸਾਹਿਬ ਨੇ ਗਰਮ ਪਾਣੀ ਦਾ ਇੰਤਜ਼ਾਮ ਕਰਾ ਦਿੱਤਾ, ਨਾਲੇ ਮੇਰੇ ਪਿੰਡੇ ਦੀ ਮਾਲਿਸ਼ ਕਰਨ ਲਈ ਇੱਕ ਕੈਦੀ ਲਾ ਦਿੱਤਾ, ਜਿਹੜਾ ਡਾਢੀ ਜਾਂਚ ਨਾਲ ਸਗੋਂ ਪੂਰੇ ਤਾਲ ਨਾਲ ਇਉਂ ਤਲੀਆਂ ਝੱਸਦਾ ਤੇ ਸਿਰ ਤੇ ਉਂਗਲਾਂ ਮਾਰਦਾ ਜਿਵੇਂ ਢੋਲਕੀ ਵਜਾਈਦੀ ਹੈ। ਬਾਕੀ ਦੇ ਅਕਾਲੀ ਤਾਂ ਜੇਲ੍ਹ ਦੀ ਰੋਟੀ ਖਾਂਦੇ ਸਨ, ਪਰ ਮੈਂ ਤੇ ਬਾਵਾ ਜੀ ਆਪਣੇ ਘਰੋਂ ਥਾਲ ਸਜਿਆ ਸਜਾਇਆ ਮੰਗਵਾ ਲੈਂਦੇ ਸਾਂ, ਜੋ ਆਪਣੇ ਕੁਝ ਕੁ ਸਾਥੀਆਂ ਨਾਲ ਰਲ ਕੇ ਛਕਦੇ ਸਾਂ। ਕੁਝ ਚਿਰ ਮਗਰੋਂ ਸਾਡੇ ਸਾਥੀਆਂ ਨੇ ਕਿਹਾ, ਅਸੀਂ ਕਿਉਂ ਤੁਹਾਡੇ ਉੱਤੇ ਬੋਝ ਪਾਈਏ? ਅਸੀਂ ਵੀ ਕਿਹਾ, ਅਸੀਂ ਕਿਉਂ ਘਰ ਦੇ ਗਾਸ਼ੇ ਉਡਾਈਏ ਜਦ ਤੁਸੀਂ ਸਾਡੇ ਇੱਥੇ ਦੀ ਚੰਗੀ ਮੰਦੀ ਰੋਟੀ ਉੱਤੇ ਗੁਜ਼ਾਰਾ ਕਰ ਲੈਂਦੇ ਹੋ। ਅਸੀਂ ਵੀ ਜੇਲ੍ਹ ਦੀ ਰੋਟੀ ਖਾਣ ਲੱਗ ਪਏ। ਫਿਰ ਵੀ ਟੈਲੀਫੋਨ ਕਰਕੇ ਕਾਲਜ ਤੋਂ ਕੇਸ ਧੋਣ ਲਈ ਦਹੀਂ ਅਤੇ ਪੜ੍ਹਨ ਲਈ ਕਿਤਾਬਾਂ ਮੰਗਵਾ ਲੈਂਦੇ ਸਾਂ। ਮੈਂ ਪਿਸ਼ੌਰੀ ਗੁੜ ਦੀ ਇੱਕ ਛੋਟੀ ਜਿਹੀ ਗੁੱਥੀ ਆਪਣੇ ਕੰਬਲ ਦੇ ਹੇਠਾਂ ਸਿਰਹਾਣੇ ਬਣਾ ਕੇ ਰੱਖੀ ਹੋਈ ਸੀ। ਗੁੜ ਜੇਲ੍ਹ ਵਿੱਚ ਵੱਡੀ ਨਿਆਮਤ ਗਿਣੀ ਜਾਂਦੀ ਸੀ। ਇੱਕ ਰਾਤ ਸਾਹਮਣੇ ਦੀ ਬੈਰਕ ਵਿੱਚੋਂ ਇੱਕ ਇਕਲਾਖੀ ਕੈਦੀ ਦੇ ਗਾਉਣ ਦੀ ਆਵਾਜ਼ ਆਈ, ਇਸ਼ਕ ਤੇਰੇ ਨੇ ਪੱਚੀਆਂ ਹੀਰੇ ਮੈਨੂੰ ਬਹੁਤ ਖਵਾਰ ਕੀਤੋਈ। ਇਹ ਉਹ ਗੀਤ ਸੀ ਜੋ ਕਦੀ ਰਾਵਲਪਿੰਡੀ ਵਿੱਚ ਬਾਬਾ ਉਜਾਗਰ ਸਿੰਘ ਜੀ ਬੇਦੀ ਦੇ ਮੂੰਹੋਂ ਸੁਣਿਆ ਕਰਦਾ ਸਾਂ। ਉਸ ਵਿੱਚ ਡਾਢੀ ਲਿਲਕ ਸੀ, ਡਾਢਾ ਤਰਸੇਵਾਂ ਸੀ। ਮੈਂ ਉਸ ਕੈਦੀ ਨੂੰ ਆਪਣੇ ਪਾਸ ਬੁਲਵਾਇਆ ਤੇ ਗੁੜ ਦੀ ਇੱਕ ਰੋੜੀ ਦੇ ਕੇ ਉਹ ਗੀਤ ਜੀ ਭਰ ਕੇ ਸੁਣਿਆ।
ਉਸ ਜੇਲ੍ਹ ਵਿੱਚ ਅਕਾਲੀ ਕੈਦੀਆਂ ਨੂੰ ਡਾਢੀ ਮੌਜ ਸੀ। ਕੁਝ ਤਾਂ ਪੁਰਾਣੇ ਵਕਤਾਂ ਦੇ ਹਿੱਲੇ ਹੋਏ ਪੁਰਾਣੀ ਤਰ੍ਹਾਂ ਦੀਆਂ ਤਕਲੀਫ਼ਾਂ ਨੂੰ ਸਹੀ ਜਾਂਦੇ ਸਨ, ਸਗੋਂ ਅਸੂਲੀ ਤੌਰ 'ਤੇ ਘਰ ਵਾਲੀਆਂ ਸਹੂਲਤਾਂ ਲੈਣ ਦੇ ਵਿਰੁੱਧ ਸਨ। ਉਹਨਾਂ ਵਿੱਚੋਂ ਸਨ ਸਰਦਾਰ ਪਿਆਰਾ ਸਿੰਘ ਜੀ ਲੰਗੇਰੀ, ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ, ਸਰਦਾਰ ਤ੍ਰਿਪਤ ਸਿੰਘ ਜੀ, ਸਰਦਾਰ ਗੋਪਾਲ ਸਿੰਘ ਜੀ ਕੌਮੀ, ਸਰਦਾਰ ਤੇਜਾ ਸਿੰਘ ਜੀ ਸਮੁੰਦਰੀ, ਸਰਦਾਰ ਤੇਜਾ ਸਿੰਘ ਜੀ ਚੂਹੜਕਾਣਾ ਆਦਿ। ਕੁਝ ਨਿਹਾਇਤ ਸ਼ੌਕੀਨ ਸਨ ਜੋ ਜੇਲ੍ਹ ਦੇ ਕਮਰੇ ਨੂੰ ਵੀ ਅਮੀਰੀ ਠਾਠ-ਬਾਠ ਵਾਲੀ ਬੈਠਕ ਬਣਾ ਰੱਖਦੇ ਸਨ। ਅੰਦਰ ਗਲੀਚੇ ਵਿਛਾ ਕੇ ਅਤੇ ਗਾਊ ਦੁੰਮ ਤਕੀਏ ਲਾ ਕੇ ਬਹਿੰਦੇ ਅਤੇ ਨਿੱਤ ਨਵੇਂ ਤੋਂ ਨਵੇਂ ਫੈਸ਼ਨਦਾਰ ਕੱਪੜੇ ਪਾ ਕੇ ਮੁੱਛਾਂ ਨੂੰ ਵੱਟ ਦਿੰਦੇ ਰਹਿੰਦੇ। ਉਹ ਆਪਣੇ ਟੱਬਰ ਨਾਲ ਵੀ ਵੱਖਰੇ ਕਮਰੇ ਵਿੱਚ ਖੁੱਲ੍ਹੀਆਂ ਮੁਲਾਕਾਤਾਂ ਕਰ ਲੈਂਦੇ ਸਨ। ਉਹ ਸਨ ਰਿਸਾਲਦਾਰ ਸੁੰਦਰ ਸਿੰਘ ਜੀ, ਸਰਦਾਰ ਨਰੈਣ ਸਿੰਘ ਜੀ ਬੈਰਿਸਟਰ, ਸਰਦਾਰ ਗੁਰਦਿੱਤ ਸਿੰਘ ਜੀ ਬਲੋਲਪੁਰੀ ਅਤੇ ਇੱਕ ਹੋਰ ਰਿਸਾਲਦਾਰ ਜੋ ਆਪਣੀ ਦਾੜ੍ਹੀ ਨੂੰ ਫਰਾਂਸੀਸੀ ਨੋਕ ਦਿੰਦਾ ਸੀ ਅਤੇ ਫਰਾਂਸ ਦੀਆਂ ਕੁੜੀਆਂ ਦੀਆਂ ਗੱਲਾਂ ਘੋਟ-ਘੋਟ ਸੁਣਾਉਂਦਾ ਸੀ। ਇਹਨਾਂ ਦੇ ਜੁੱਟ ਦਾ ਨਾਂ ਸੀ ਬੁਲਬੁਲ ਮੈਸ। ਇਹਨਾਂ ਦੇ ਕਮਰੇ ਵਿੱਚ ਮਾਸ ਰਿੱਝਦੇ, ਤਰ੍ਹਾਂ-ਤਰ੍ਹਾਂ ਦੇ ਪਕਵਾਨ ਪੱਕਦੇ ਅਤੇ ਮਠਿਆਈਆਂ ਲਈ ਕੜਾਹੀ ਚੜ੍ਹੀ ਹੀ ਰਹਿੰਦੀ ਸੀ। ਸਰਦਾਰ ਨਰੈਣ ਸਿੰਘ ਘੋਗਾ ਇਹਨਾਂ ਪਕਵਾਨਾਂ ਦਾ ਕਾਰੀਗਰ ਸੀ। ਸਾਡੇ ਜੁੱਟ ਦਾ ਨਾਂ ਫਿਲਾਸਫਰਸ ਮੈਸ ਸੀ, ਜਿਸ ਵਿੱਚ ਬਾਵਾ ਹਰਕ੍ਰਿਸ਼ਨ ਸਿੰਘ ਜੀ, ਮਾਸਟਰ ਮਤਾਬ ਸਿੰਘ ਜੀ, ਸਰਦਾਰ ਗੋਪਾਲ ਸਿੰਘ ਜੀ ਸਾਗਰੀ ਅਤੇ ਮੈਂ ਸ਼ਾਮਲ ਸਾਂ। ਅਸੀਂ ਸਧਾਰਨ ਰੋਟੀ ਖਾਂਦੇ ਸਾਂ, ਪਰ ਉਸ ਵਿੱਚ ਸਾਗਰੀ ਜੀ ਕਦੀ-ਕਦੀ ਦਾਲ ਤੜਕ ਦਿੰਦੇ ਜਾਂ ਪਿਆਜ਼ ਵਿੱਚ ਨਿੰਬੂ ਨਿਚੋੜ ਕੇ ਨਵਾਂ ਸੁਆਦ ਬਣਾ ਦਿੰਦੇ। ਮੇਰੇ ਕਮਰੇ ਦਾ ਨੰਬਰ 4 ਸੀ। ਇਸ ਦੇ ਨਾਲ 3 ਨੰਬਰ ਦਾ ਕਮਰਾ ਸੀ, ਜਿਸ ਵਿੱਚ ਬਾਵਾ ਹਰਕ੍ਰਿਸ਼ਨ ਜੀ ਰਹਿੰਦੇ ਸਨ। ਉਹਨਾਂ ਤੋਂ ਪਰੇ 2 ਨੰਬਰ ਵਿੱਚ ਕਪਤਾਨ ਰਾਮ ਸਿੰਘ ਜੀ ਅਤੇ 1 ਨੰਬਰ ਵਿੱਚ ਸਰਦਾਰ ਮਤਾਬ ਸਿੰਘ ਜੀ ਰਹਿੰਦੇ ਸਨ। ਵੱਡੇ ਅਫ਼ਸਰਾਂ ਦਾ ਹੁਕਮ ਇਹ ਸੀ ਕਿ ਸਾਨੂੰ ਸਵੇਰੇ ਇਸ਼ਨਾਨ ਮਗਰੋਂ ਰੋਟੀ ਖੁਆ ਕੇ ਆਪੋ ਆਪਣੀ ਕੋਠੜੀ ਵਿੱਚ ਤਾੜ ਦਿੱਤਾ ਜਾਵੇ ਅਤੇ ਫਿਰ ਸ਼ਾਮ ਨੂੰ ਰੋਟੀ ਖੁਆ ਕੇ ਮੁੜ ਰਾਤ ਭਰ ਲਈ ਬੰਦ ਕਰ ਦਿੱਤਾ ਜਾਵੇ। ਪਰ ਦਰੋਗਾ ਸਾਹਿਬ ਦੀ ਮਿਹਰਬਾਨੀ ਨਾਲ ਥੋੜ੍ਹੇ ਮਿੰਟਾਂ ਦੇ ਰਸਮੀ ਬੰਦੇਜ ਮਗਰੋਂ ਸਾਰਾ ਦਿਨ ਸਾਨੂੰ ਖੁੱਲ੍ਹਾ ਰੱਖਿਆ ਜਾਂਦਾ। ਰਾਤ ਨੂੰ ਤਾਂ ਬੰਦ ਹੋਣਾ ਹੀ ਸੀ। ਸ਼ਾਮ ਦੇ 7 ਵਜੇ ਸਾਨੂੰ ਬੰਦ ਕਰਨ ਲਈ ਸਾਡਾ ਪਠਾਨ ਨੰਬਰਦਾਰ ਆਉਂਦਾ ਅਤੇ ਸਾਰੇ ਕਮਰਿਆਂ ਦੇ ਸਾਂਝੇ ਲੱਠ ਨੂੰ ਇੱਧਰ-ਉੱਧਰ ਖੜਕਾ ਕੇ ਕਹਿੰਦਾ, "ਖਾਲਸਾ ਜੀ ਖੁੱਡੇ ਮਾਹੇ।" ਇਹ ਸੁਣ ਕੇ ਅਸੀਂ ਆਪੋ ਆਪਣੇ ਖੁੱਡੇ ਵਿੱਚ ਦੜ ਬਹਿੰਦੇ। ਫਿਰ ਉਹ ਲੈਂਪ ਹੱਥ ਵਿੱਚ ਲੈ ਕੇ ਸਾਡੀ ਗਿਣਤੀ ਕਰਦਾ, ਹਰ ਇੱਕ ਦੇ ਬੂਹੇ ਅੱਗੇ ਖੜੋ ਕੇ ਰੌਸ਼ਨੀ ਅੰਦਰ ਸੁੱਟ ਕੇ ਕਮਰੇ ਦਾ ਨੰਬਰ ਬੋਲਦਾ। ਮੈਂ ਤੇ ਬਾਵਾ ਜੀ ਨੇ ਉਸ ਨੂੰ ਕਿਹਾ ਹੋਇਆ ਸੀ, ਅਸੀਂ ਕੋਈ ਕੁੱਕੜ ਨਹੀਂ, ਸਾਡੇ ਕਮਰਿਆਂ ਕੋਲੋਂ ਲੰਘਦਿਆਂ ਨੰਬਰ ਨਾ ਬੋਲਿਆ ਕਰ। ਸੋ ਉਹ ਇੱਕ ਦੋ ਕਹਿਣ ਤੋਂ ਬਾਅਦ ਸਾਡੇ ਕੋਲੋਂ ਚੁੱਪ ਕੀਤੇ ਲੰਘ ਕੇ ਪੰਜਵਾਂ ਨੰਬਰ ਬੋਲਦਾ ਸੀ। ਇਸ ਪਠਾਨ ਨੂੰ ਉਮਰ ਕੈਦ ਬੋਲੀ ਹੋਈ ਸੀ। ਇਸ ਨੇ ਆਪਣੇ ਪਿੰਡ ਪਿੰਡ ਉੱਤੇ ਗੋਲੀ ਚਲਾਉਣ ਵਾਲੇ ਕਿਸੇ ਅਫਸਰ ਨੂੰ ਮਾਰ ਦਿੱਤਾ ਸੀ। ਹੁਣ 18 ਸਾਲ ਦੀ ਕੈਦ ਪੂਰੀ ਕਰਕੇ ਬਾਹਰ ਜਾਣ ਵਾਲਾ ਸੀ। ਅਸੀਂ ਉਸ ਕੋਲੋਂ ਪੁੱਛਿਆ, ਰਿਹਾਅ ਹੋਣ ਮਗਰੋਂ ਤੂੰ ਕਿੱਥੇ ਜਾਏਂਗਾ ਤੇ ਕੀ ਕਰੇਂਗਾ? ਕਹਿਣ ਲੱਗਾ, ਮੈਂ ਕਿੱਥੇ ਜਾਣਾ ਹੈ, ਮੇਰਾ ਪਿੰਡ ਇਹਨਾਂ ਫਰੰਗੀਆਂ ਨੇ ਉਜਾੜ ਦਿੱਤਾ, ਮੇਰੇ ਸੰਬੰਧੀ ਮਾਰੇ ਗਏ, ਮੇਰਾ ਪਿੱਛੇ ਕੋਈ ਨਹੀਂ। ਮੈਂ ਚੰਗੇ ਕੱਪੜੇ ਪਾ ਕੇ ਤੇ ਚੰਗੇ ਸੋਹਣੇ ਤਾਂਗੇ ਉੱਤੇ ਬਹਿ ਕੇ ਪਹਿਲਾਂ ਸਿੱਧਾ ਦਰਬਾਰ ਸਾਹਿਬ ਜਾਵਾਂਗਾ, ਫਿਰ ਆਪਣੇ ਵਤਨ ਜਾ ਕੇ ਕਿਸੇ ਅੰਗਰੇਜ਼ ਨੂੰ ਮਾਰ ਕੇ ਮਰ ਜਾਵਾਂਗਾ। ਅਸੀਂ ਕਿਹਾ, ਇਹੋ ਜਿਹੇ ਕੰਮ ਛੱਡ ਦੇ, ਅਸੀਂ ਤੈਨੂੰ ਦਰਬਾਰ ਸਾਹਿਬ ਦੇ ਦਰਸ਼ਨ ਤਾਂ ਚੰਗੀ ਤਰ੍ਹਾਂ ਕਰਾ ਦੇਵਾਂਗੇ, ਪਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਤੈਨੂੰ ਚੋਖਾ ਰੁਪਈਆ ਇਕੱਠਾ ਕਰ ਦੇਵੀਏ, ਜਿਸ ਨਾਲ ਤੂੰ ਕੋਈ ਚੰਗਾ ਰੁਜ਼ਗਾਰ ਤੋਰ ਸਕੇ। ਸੋ ਸਾਰਿਆਂ ਨੇ ਵੇਲ ਪਾਈ ਅਤੇ ਉਸ ਨੂੰ ਸੋਹਣੇ ਕੱਪੜੇ ਪਵਾ ਕੇ ਤੇ ਸੈਂਕੜੇ ਰੁਪਈਏ ਦੇ ਕੇ ਇੱਕ ਰਬੜ ਟਾਇਰ ਤਾਂਗੇ ਉੱਤੇ ਚੜ੍ਹਾ ਕੇ ਦਰਬਾਰ ਸਾਹਿਬ ਭਿਜਵਾ ਦਿੱਤਾ। ਅੱਗੋਂ ਰੱਬ ਦੀਆਂ ਰੱਬ ਜਾਣੇ। ਦਰੋਗਾ ਸਾਡੀ ਕਦਰ ਕਰਦਾ ਸੀ ਅਤੇ ਅਸੀਂ ਕੋਈ ਅਜਿਹੀ ਗੱਲ ਨਹੀਂ ਸੀ ਕਰਨਾ ਚਾਹੁੰਦੇ ਜਿਸ ਤੋਂ ਉਸ ਉੱਤੇ ਕੋਈ ਹਰਫ ਆਵੇ। ਉਸ ਦਾ ਦਸਤੂਰ ਸੀ ਕਿ ਜਦ ਸੁਪਰੀਡੈਂਟ ਸਾਹਿਬ ਜੇਲ੍ਹ ਵੇਖਣ ਆਉਣ ਤਾਂ ਹਰ ਕੈਦੀ ਆਪਣੇ ਬੂਹੇ ਦੀਆਂ ਸੀਖਾਂ ਵਿੱਚੋਂ ਹੱਥ ਬਾਹਰ ਕੱਢ ਕੇ ਦੱਸੇ। ਸਾਨੂੰ ਦਰੋਗੇ ਨੇ ਕਿਹਾ ਹੋਇਆ ਸੀ ਕਿ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਹੱਥ ਬਾਹਰ ਕੱਢਣ ਵਾਲੀ ਰੀਤੀ ਪੂਰੀ ਕਰੋ, ਤੁਸੀਂ ਆਪਣੀ ਸੀਟ ਉੱਤੇ ਬਹਿ ਕੇ ਕੋਈ ਪੁਸਤਕ ਪੜ੍ਹਨ ਲੱਗ ਪਓ ਜਾਂ ਸਧਾਰਨ ਤੌਰ ਤੇ ਬੈਠੇ ਰਹੋ। ਅਸੀਂ ਇਉਂ ਹੀ ਕਰਨਾ ਯੋਗ ਸਮਝਿਆ। ਪਰ ਕੋਈ ਸੱਜਣ ਜਿਵੇਂ ਝਰਾਲੀਏ ਭਰਾ ਇਸ ਗੱਲ ਵਿੱਚ ਆਪਣੀ ਹੇਠੀ ਸਮਝਦੇ ਹਨ, ਇਸ ਲਈ ਉਹ ਸੁਪਰੀਡੈਂਟ ਸਾਹਿਬ ਦੇ ਆਉਣ ਤੇ ਆਪਣੇ ਬੂਹੇ ਦੀਆਂ ਸੀਖਾਂ ਅੱਗੇ ਪਿੱਠ ਦੇ ਕੇ ਖੜੋ ਜਾਂਦੇ ਸਨ। ਕੁਝ ਚਿਰ ਮਗਰੋਂ ਉਹ ਵੀ ਸਰਦਾਰ ਤੇਜਾ ਸਿੰਘ ਜੀ ਸਮੁੰਦਰੀ ਦੇ ਕਹੇ ਕਹਾਏ ਸਿੱਧੇ ਰਸਤੇ ਪੈ ਗਏ। ਸਾਨੂੰ ਲਿਖਣ ਪੜ੍ਹਨ ਦੀ ਪੂਰੀ ਪੂਰੀ ਖੁੱਲ੍ਹ ਸੀ। ਮੈਂ ਉਹਨਾਂ ਦਿਨਾਂ ਵਿੱਚ ਮਿਸਟਰ ਹਿਊਮ ਦੀ ਕਿਤਾਬ 11 Living Religions of the World ਲਈ ਇੱਕ ਲੇਖ ਲਿਖਿਆ, ਜਿਸ ਦੀ ਬਿਨਾ ਉੱਤੇ ਉਸਨੇ ਸਿੱਖ ਧਰਮ ਸੰਬੰਧੀ ਇੱਕ ਕਾਂਡ ਬਣਾ ਲਿਆ, ਜਿਸ ਦਾ ਨਾਂ ਉਸਨੇ The Religion of the True Name ਰੱਖਿਆ। ਇਸ ਕੰਮ ਲਈ ਮੈਨੂੰ ਕਾਗਜ਼, ਕਲਮ, ਦੁਆਤ ਅਤੇ ਟਾਈਪਰਾਈਟਰ ਰੱਖਣ ਦੀ ਪੂਰੀ ਖੁੱਲ੍ਹ ਸੀ। ਸ਼੍ਰੋਮਣੀ ਕਮੇਟੀ ਦੀ ਪਬਲਿਸਿਟੀ ਜੇਲ੍ਹ ਦੇ ਅੰਦਰੋਂ ਹੁੰਦੀ ਸੀ। ਮੈਂ ਤੇ ਬਾਵਾ ਜੀ ਰੋਜ਼ ਦੇ ਰੋਜ਼ ਐਲਾਨ ਲਿਖਦੇ ਸਾਂ ਤੇ ਸਰਦਾਰ ਮਹਿਤਾਬ ਸਿੰਘ ਜੀ ਦਾ ਨੌਕਰ ਆਪਣੇ ਬੂਟ ਦੇ ਅੰਦਰ ਰੱਖ ਕੇ ਬਾਹਰ ਲਿਜਾਂਦਾ ਅਤੇ ਕਮੇਟੀ ਵਾਲੇ ਸਾਈਕਲੋ ਸਟਾਈਲ ਕਰਕੇ ਅਖਬਾਰਾਂ ਵਿੱਚ ਪ੍ਰਕਾਸ਼ਿਤ ਕਰ ਦਿੰਦੇ। ਇਸ ਤਰ੍ਹਾਂ ਅਖਬਾਰਾਂ ਲਈ ਲੇਖ ਵੀ ਅੰਦਰੋਂ ਲਿਖ ਕੇ ਭੇਜੇ ਜਾਂਦੇ ਸਨ। ਦਰੋਗਾ ਸਾਹਿਬ ਦੀ ਇੱਕੋ ਮੰਗ ਹੁੰਦੀ ਸੀ ਕਿ ਅਕਾਲੀ ਅਖਬਾਰ ਵਿੱਚ ਉਹਨਾਂ ਦੇ ਖਿਲਾਫ ਕੁਝ ਨਾ ਕੁਝ ਛਪਦਾ ਰਹੇ। ਕਈ ਵਾਰ ਉਹ ਕਹਿੰਦੇ, ਸਰਦਾਰ ਜੀ, ਹਜੇ ਤੱਕ ਤੁਸੀਂ ਕਿਰਪਾ ਨਹੀਂ ਕੀਤੀ, ਹੁਣ ਤਾਂ ਕੁਝ ਲਿਖਵਾ ਦਿਓ। ਜਦ ਅਖਬਾਰ ਵਿੱਚ ਛਪਦਾ ਲੀਡਰ ਕੌਮ ਦੇ ਜੇਲ੍ਹ ਅੰਦਰ ਸੜ ਰਹੇ ਹਨ ਤਾਂ ਦਰੋਗਾ ਸਾਹਿਬ ਸਾਡਾ ਧੰਨਵਾਦ ਕਰਨ ਆਉਂਦੇ। ਇੱਕ ਵਾਰ ਮੈਂ ਬੁਲਬੁਲ ਮੈਸ ਕੋਲੋਂ ਲੰਘਦਿਆਂ ਵੇਖਿਆ ਕਿ ਕੜਾਹੀ ਵਿੱਚ ਕੁਝ ਤਲੀ ਕੁਝ ਤਲੀ ਜਾ ਰਿਹਾ ਹੈ। ਮੈਥੋਂ ਰਿਹਾ ਨਾ ਗਿਆ। ਮੈਂ ਹੱਸ ਕੇ ਕਿਹਾ, ਲੀਡਰ ਕੌਮ ਦੇ ਜੇਲ੍ਹ ਅੰਦਰ ਜਾਂ ਤਲੂਏ ਕੜਾਹੀ ਅੰਦਰ ਸੜ ਰਹੇ ਹਨ। ਜਿਸ ਦਿਨ ਸ਼੍ਰੋਮਣੀ ਕਮੇਟੀ ਦਾ ਦੂਜਾ ਜਥਾ ਕੈਦ ਹੋਣਾ ਸੀ, ਉਸ ਦਿਨ ਸਾਨੂੰ ਸਭਨਾਂ ਨੂੰ ਕੋਠੀ ਬੰਦ ਕੀਤਾ ਗਿਆ ਅਤੇ ਸਭ ਮੁਲਾਕਾਤਾਂ ਵੀ ਬੰਦ ਕੀਤੀਆਂ ਗਈਆਂ। ਇੱਥੋਂ ਤੱਕ ਕਿ ਸਾਡੇ ਮੁਕੱਦਮੇ ਦੀ ਸਮਾਇਤ ਵੀ ਉਸ ਦਿਨ ਲਈ ਬੰਦ ਕੀਤੀ ਗਈ, ਤਾਂ ਜੋ ਅਸੀਂ ਕਿਸੇ ਤਰ੍ਹਾਂ ਵੀ ਕਮੇਟੀ ਕਿਸੇ ਤਰ੍ਹਾਂ ਵੀ ਕਮੇਟੀ ਤੱਕ ਆਪਣੀ ਆਵਾਜ਼ ਨਾ ਪਹੁੰਚਾ ਸਕੀਏ। ਪਰ ਕਮਰੇ ਖਾਲੀ ਕਰਾਉਣ ਤੋਂ ਸਾਨੂੰ ਪਤਾ ਲੱਗ ਗਿਆ ਕਿ ਕਿਤਨੇ ਮੈਂਬਰਾਂ ਨੇ ਕੈਦ ਹੋ ਕੇ ਆਉਣਾ ਹੈ। ਅਸੀਂ ਨਹੀਂ ਸਾਂ ਚਾਹੁੰਦੇ ਕਿ ਸਾਰੇ ਮੈਂਬਰ ਫੜੇ ਜਾਣ। ਕੰਮ ਤੋਰਨ ਲਈ ਕੁਝ ਨਾ ਕੁਝ ਬਚਾ ਰੱਖਣੇ ਚਾਹੀਦੇ ਹਨ, ਪਰ ਇਹ ਗੱਲ ਕਮੇਟੀ ਤੱਕ ਪਹੁੰਚੇ ਕੀਕਨ। ਅਸੀਂ ਆਪਣੇ ਆਪਣੇ ਕਮਰੇ ਵਿੱਚ ਬੰਦ ਸਾਂ। ਸਰਦਾਰ ਬਹਾਦਰ ਮਤਾਬ ਸਿੰਘ ਨੇ ਆਪਣੇ ਕਮਰੇ 'ਚੋਂ ਆਵਾਜ਼ ਦੇ ਕੇ ਸਾਨੂੰ ਸਮਝਾਇਆ ਕਿ ਕਮੇਟੀ ਲਈ ਇੱਕ ਨੋਟ ਤਿਆਰ ਕਰੋ ਕਿ ਫਲਾਣੇ ਫਲਾਣੇ ਮੈਂਬਰ ਕੈਦ ਨਹੀਂ ਕਰਾਉਣੇ। ਇੱਕ ਕਾਗਜ਼ ਉੱਤੇ ਲਿਖ ਕੇ ਮੈਂ ਆਪਣੀ ਛੋਟੀ ਪਗੜੀ ਦੀ ਕੰਨੀ ਵਿੱਚ ਬੰਨ੍ਹ ਕੇ ਆਪਣੇ ਕਮਰੇ ਦੀ ਬੌਕਰ ਰਾਹੀਂ ਬਾਵਾ ਜੀ ਦੇ ਬੂਹੇ ਸਾਹਮਣੇ ਸੁੱਟਿਆ। ਉਹਨਾਂ ਨੇ ਪੜ੍ਹ ਕੇ ਨਾਲ ਦੇ ਕਮਰੇ ਵਿੱਚ ਪਹੁੰਚਾਇਆ। ਉਥੋਂ ਕਪਤਾਨ ਰਾਮ ਸਿੰਘ ਜੀ ਨੇ ਸਰਦਾਰ ਮਤਾਬ ਸਿੰਘ ਜੀ ਤੱਕ ਪਹੁੰਚਾ ਦਿੱਤਾ। ਹੁਣ ਉਹ ਕਾਗਜ਼ ਸ੍ਰੀ ਅਕਾਲ ਤਖਤ ਉੱਤੇ ਹੋ ਰਹੀ ਕਮੇਟੀ ਪਾਸ ਕਿਵੇਂ ਪੁੱਜੇ? ਇਸ ਲਈ ਸਰਦਾਰ ਬਹਾਦਰ ਨੇ ਇੱਕ ਢੰਗ ਖੇਡਿਆ। ਉਹਨਾਂ ਰੌਲਾ ਪਾ ਦਿੱਤਾ ਕਿ ਮੈਨੂੰ ਹਰਨੀਏ ਨੇ ਤੰਗ ਕੀਤਾ ਹੈ, ਕੋਈ ਬੂਹਾ ਖੁਲਾਵੇ। ਉਹਨਾਂ ਦਾ ਬੂਹਾ ਖੁੱਲ੍ਹਿਆ ਤਾਂ ਲੱਠ ਸਾਂਝੀ ਹੋਣ ਕਰਕੇ ਸਾਰੇ ਬੂਹੇ ਖੁੱਲ੍ਹ ਗਏ। ਮੈਂ ਤੇ ਬਾਬਾ ਜੀ ਬਰਾਂਡੇ ਵਿੱਚ ਆ ਕੇ ਵੇਖਣ ਲੱਗੇ ਕਿ ਸਾਡਾ ਲੀਡਰ ਕਿਵੇਂ ਕੰਮ ਸਾਰਦਾ ਹੈ। ਸਰਦਾਰ ਮਹਿਤਾਬ ਸਿੰਘ ਜੀ ਨੇ ਵਰਾਂਡੇ ਵਿੱਚ ਖਲੋ ਕੇ ਦੂਰ ਸਾਰੇ ਨਜ਼ਰ ਦੌੜਾਈ, ਵੇਖਿਆ ਕਿ ਪਰਲੀ ਸੜਕ ਤੇ ਇੱਕ ਕਾਲੀ ਪੱਗ ਵਾਲਾ ਆ ਰਿਹਾ ਹੈ। ਉਸ ਨੂੰ ਰੁਮਾਲ ਦੇ ਇਸ਼ਾਰਿਆਂ ਨਾਲ ਸਮਝਾਇਆ ਕਿ ਬਾਹਰਲੀ ਕੰਧ ਵਿੱਚ ਜੋ ਪਾਣੀ ਕੱਢਣ ਲਈ ਮੋਰੀ ਹੈ, ਉਸ ਕੋਲ ਆਵੇ। ਉਹ ਆਇਆ ਅਤੇ ਸਰਦਾਰ ਬਹਾਦਰ ਪਿਸ਼ਾਬ ਕਰਨ ਦੇ ਬਹਾਨੇ ਉਸ ਮੋਰੀ ਕੋਲ ਬਹਿ ਗਏ। ਦੂਜੇ ਪਾਸੇ ਉਹ ਆਦਮੀ ਬਹਿ ਗਿਆ। ਸਰਦਾਰ ਜੀ ਨੇ ਉਸ ਕਾਗਜ਼ ਦਾ ਪੁਰਜਾ ਫੜਾਇਆ ਤੇ ਕਿਹਾ, ਉਹ ਲਿਜਾ ਕੇ ਅਕਾਲ ਤਖਤ ਉੱਤੇ ਜੋ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਉਸ ਵਿੱਚ ਜੋ ਸੱਜਣ ਤਾਬ ਬੈਠਾ ਹੈ, ਉਸ ਨੂੰ ਦੇ ਆਓ। ਉਹ ਆਦਮੀ ਝਟਪਟ ਤਿਆਰ ਹੋ ਗਿਆ। ਉਸਨੇ ਆਪਣੀ ਕਾਲੀ ਪਗੜੀ ਲਾਹ ਕੇ ਲੱਕ ਨਾਲ ਬੰਨ੍ਹ ਲਈ ਅਤੇ ਲੱਕ ਦੀ ਚਿੱਟੀ ਚਾਦਰ ਸਿਰ ਤੇ ਬੰਨ੍ਹ ਕੇ ਦੁਰਲੀ ਬਣ ਗਿਆ। ਉਸਨੇ ਡਿਪਟੀ ਕਮਿਸ਼ਨਰ ਦੀ ਕੋਠੀ ਦੀ ਸੇਧ ਕਰ ਲਈ ਅਤੇ ਸ਼ਹਿਰ ਦੇ ਰਸਤੇ ਪੈ ਗਿਆ। ਬਾਬਾ ਜੀ ਤੇ ਮੈਂ ਆਪੋ ਵਿੱਚ ਕਹਿ ਰਹੇ ਸਾਂ, ਉਹ ਵੇਖੋ, ਨਾ ਜਾਣ ਨਾ ਪਛਾਣ, ਪਰ ਪੰਥ ਦੀ ਵਗਾਰ ਤੇ ਇਸ ਆਦਮੀ ਨੇ ਝੱਟ ਆਪਣੀ ਡਿਊਟੀ ਸੰਭਾਲ ਲਈ ਹੈ। ਪੰਥ ਦੀ ਵੰਗਾਰ ਅਜਬ ਚੀਜ਼ ਹੈ। ਉਹ ਜਾਂਦਾ ਜੇ ਇੱਕ ਅਨਪੜ੍ਹ ਪਰ ਅੰਦਰਲੀ ਸੂਝ ਵਾਲਾ। ਇਸ ਦੇ ਹੱਥ ਅੱਜ ਪੰਥ ਦੀ ਕਿਸਮਤ ਹੈ। ਇਹ ਸੁਨੇਹਾ ਪੁੱਜਣ ਤੇ 8 ਆਦਮੀ ਮੀਟਿੰਗ ਵਿੱਚੋਂ ਖਿਸਕਾਏ ਗਏ ਅਤੇ ਜ਼ਰੂਰੀ ਕੰਮਾਂ ਲਈ ਰਾਖਵੇਂ ਰੱਖੇ ਗਏ। ਮੈਂਬਰਾਂ ਦੀ ਫੜਾ ਫੜਾਈ ਵੇਲੇ ਵੀ ਨਰਮ ਖਿਆਲੀ ਅਖਵਾਉਣ ਵਾਲੇ ਸਿੱਖ ਆਪਣੀ ਵਿੱਤ ਅਨੁਸਾਰ ਮਦਦ ਕਰ ਰਹੇ ਸਨ। ਪੰਥ ਦੀ ਵੰਗਾਰ ਡਾਢੀ ਹੈ। ਜਦ ਜੈਤੋ ਦਾ ਮੋਰਚਾ ਸ਼ੁਰੂ ਹੋਇਆ ਤਾਂ ਕਮੇਟੀ ਨੂੰ ਹਰ ਰੋਜ਼ ਚੋਖਾ ਤਕੜਾ ਜੱਥਾ ਭੇਜਣਾ ਪੈਂਦਾ ਸੀ। ਇਸੇ ਦਾ ਅਸਰ ਹੁੰਦਾ ਸੀ, ਜਿਸ ਵਕਤ ਜੱਥੇ ਉੱਤੇ ਨਾਭੇ ਐਡਮਿਨਿਸਟ੍ਰੇਟਰ ਵੱਲੋਂ ਗੋਲੀ ਚਲਾਈ ਗਈ ਤਦ ਤਾਂ ਦੇਸ਼ ਵਿੱਚ ਤਰਥੱਲੀ ਮਚ ਗਈ। ਅਕਾਲੀ ਲਹਿਰ ਇੱਕ ਖਾਸ ਪੈਂਤੜੇ ਤੇ ਪੁੱਜ ਗਈ। ਉਸ ਵੇਲੇ ਜੱਥੇ ਭੇਜਣ ਵਾਲੀ ਵਿਉਂਤ ਨੂੰ ਅਸਫਲ ਕਰਨ ਲਈ ਕਿਸੇ ਨੇ ਮਹਾਤਮਾ ਗਾਂਧੀ ਨੂੰ ਇੱਕ ਕਨਸੋ ਪਾਈ ਕਿ ਗੋਲੀ ਪਹਿਲਾਂ ਅਕਾਲੀਆਂ ਨੇ ਆਪ ਚਲਾਈ ਸੀ। ਸਰਦਾਰ ਸਰਦੂਲ ਸਿੰਘ, ਸਰਦਾਰ ਮੰਗਲ ਸਿੰਘ ਆਦਿ ਕਾਂਗਰਸੀ ਸਿੱਖਾਂ ਨੇ ਸਲਾਹ ਦਿੱਤੀ ਕਿ ਜੱਥੇ ਭੇਜਣੇ ਬੰਦ ਕੀਤੇ ਜਾਣ। ਇੱਕ ਦਿਨ ਜੱਥਾ ਤਿਆਰ ਸੀ, ਅਕਾਲ ਤਖਤ ਉੱਤੇ ਅਰਦਾਸ ਹੋ ਚੁੱਕੀ ਸੀ, ਜੱਥੇ ਵਾਲਿਆਂ ਦੇ ਸਿਰ ਸਿਹਰੇ ਪੈ ਚੁੱਕੇ ਸਨ, ਪਰ ਕਮੇਟੀ ਵਿੱਚ ਮਤਭੇਦ ਹੋ ਜਾਣ ਕਰਕੇ ਜੱਥਾ ਚਾਲੇ ਨਾ ਪਾ ਸਕਿਆ। ਸਾਨੂੰ ਜੇਲ੍ਹ ਵਿੱਚ ਇਸ ਖਬਰ ਦੀ ਖਬਰ ਲੱਗੀ। ਅਸੀਂ ਜੇਲ੍ਹ ਅੰਦਰ ਬੰਦ ਸਾਂ। ਉਸ ਦਿਨ ਸਾਡਾ ਮੁਕੱਦਮਾ ਵੀ ਬੰਦ ਸੀ। ਹੁਣ ਸੁਨੇਹਾ ਕਿਵੇਂ ਭੇਜੀਏ? ਅਸੀਂ ਅਰਜ਼ੀ ਲਿਖੀ ਕਿ ਕੱਲ੍ਹ ਦੀ ਪੇਸ਼ੀ ਵਿੱਚ ਜੋ ਕਾਗਜ਼ ਪੇਸ਼ ਹੋਣੇ ਹਨ, ਉਹ ਅਸੀਂ ਵੇਖਣੇ ਹਨ। ਸਾਨੂੰ ਕਚਹਿਰੀ ਵਿੱਚ ਜਾਂ ਸਾਨੂੰ ਕਚਹਿਰੀ ਵਿੱਚ ਜਾ ਕੇ ਕਾਗਜ਼ ਵੇਖਣ ਦੀ ਇਜਾਜ਼ਤ ਦਿੱਤੀ ਜਾਵੇ। ਸੋ ਸਰਦਾਰ ਬਹਾਦਰ ਮਹਿਤਾਬ ਸਿੰਘ ਜੀ, ਬਾਬਾ ਹਰਕ੍ਰਿਸ਼ਨ ਸਿੰਘ ਜੀ ਅਤੇ ਮੈਨੂੰ ਪੁਲਿਸ ਦੇ ਘੇਰੇ ਵਿੱਚ ਡਿਸਟ੍ਰਿਕਟ ਬੋਰਡ ਦੇ ਦਫ਼ਤਰ, ਜਿੱਥੇ ਸਾਡਾ ਮੁਕੱਦਮਾ ਚੱਲਦਾ ਸੀ, ਲੈ ਗਏ। ਪੁਲਿਸ ਇੰਸਪੈਕਟਰ ਨੇ ਦਫ਼ਤਰ ਦੇ ਬੂਹੇ ਅੱਗੇ ਸਿਪਾਹੀਆਂ ਦਾ ਪਹਿਰਾ ਲਾ ਦਿੱਤਾ ਤਾਂ ਕਿ ਅੰਦਰ ਕੋਈ ਨਾ ਆਵੇ ਅਤੇ ਸਾਨੂੰ ਕਿਹਾ ਕਿ ਤੁਸੀਂ ਜਿਵੇਂ ਮਰਜ਼ੀ ਹੈ ਕਰੋ। ਅਸੀਂ ਟੈਲੀਫੋਨ ਕੋਲ ਜਾ ਕੇ ਕਮਰਾ ਬੰਦ ਕਰ ਲਿਆ ਅਤੇ ਕਮੇਟੀ ਨਾਲ ਕਨੈਕਸ਼ਨ ਲੈ ਕੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਪੁੱਛਣ ਤੇ ਪਤਾ ਲੱਗਾ ਕਿ 26 ਮੈਂਬਰ ਹਾਜ਼ਰ ਹਨ, ਜਿਨ੍ਹਾਂ ਵਿੱਚੋਂ 16 ਜਥੇ ਦੇ ਜਾਣ ਦੇ ਹੱਕ ਵਿੱਚ ਨਹੀਂ, ਇਸ ਲਈ ਜੱਥਾ ਰੁਕਿਆ ਪਿਆ ਹੈ। ਅਸੀਂ ਕਿਹਾ ਕਿ ਜੇਲ੍ਹ ਵਿੱਚ ਗਏ ਆਗੂਆਂ ਦਾ ਇਹ ਹੁਕਮ ਹੈ ਕਿ ਜੱਥਾ ਜ਼ਰੂਰ ਜਾਵੇ। ਜਦ ਇਹ ਸੁਨੇਹਾ ਮੀਟਿੰਗ ਵਿੱਚ ਸੁਣਾਇਆ ਗਿਆ ਤਾਂ 16 ਵਿਰੋਧੀ ਵੀ ਬਾਕੀ ਦਿਆਂ ਨਾਲ ਰਲ ਗਏ ਅਤੇ ਸਰਬਸੰਮਤੀ ਨਾਲ ਪਾਸ ਹੋਇਆ ਕਿ ਜੱਥਾ ਜਾਵੇ। ਅਸੀਂ ਕਿਹਾ ਕਿ ਜੱਥਾ ਅੱਜ ਖਾਲਸਾ ਕਾਲਜ ਵਾਲੇ ਰਸਤੇ ਜਾਣ ਦੀ ਥਾਂ ਡਿਸਟ੍ਰਿਕਟ ਬੋਰਡ ਪਾਸੋਂ ਲੰਘ ਕੇ ਜਾਵੇ। ਸੋ ਇਉਂ ਹੀ ਕੀਤਾ ਗਿਆ। ਅਸੀਂ ਫਾਟਕ ਕੋਲ ਖਲੋਤੇ ਵੇਖਦੇ ਸਾਂ ਕਿ ਜੱਥਾ ਸਾਡੇ ਕੋਲੋਂ ਮਾਰਚ ਕਰਦਾ ਲੰਘਿਆ। ਅਸੀਂ ਉਹਨਾਂ ਨੂੰ ਫਤਿਹ ਬੁਲਾ ਕੇ ਜੇਲ੍ਹ ਨੂੰ ਮੁੜ ਆਏ। ਕਿਸੇ ਨਾ ਕਿਸੇ ਤਰ੍ਹਾਂ ਸਰਕਾਰ ਨੂੰ ਪਤਾ ਲੱਗ ਗਿਆ ਕਿ ਅਕਾਲੀ ਤਹਿਰੀਕ ਨੂੰ ਜੇਲ੍ਹ ਦੇ ਅੰਦਰੋਂ ਚਲਾਇਆ ਜਾ ਰਿਹਾ ਹੈ। ਇਸ ਲਈ ਹੁਕਮ ਹੋਇਆ ਕਿ ਸਾਨੂੰ ਅੰਮ੍ਰਿਤਸਰ ਤੋਂ ਕੱਢ ਕੇ ਲਾਹੌਰ ਲਿਜਾਇਆ ਜਾਵੇ। ਧੰਨਵਾਦ।